ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਹੋਏ ਆ ਜੀ Veer Handloom Talwandi Bhai ਤੋਂ। ਬਿਲਕੁਲ ਸੇਮ ਫੋਟੋ ਵਾਲਾ ਆਰਟੀਕਲ ਲੈ ਕੇ ਆਏ ਜੀ ਤੁਹਾਡੇ ਲਈ। ਬਹੁਤ ਪਿਆਰਾ ਵਰਕ ਕੀਤਾ ਹੋਇਆ ਸੂਟ ਦੇ ਉੱਪਰ, ਥ੍ਰੈਡ ਦਾ ਪਲੱਸ ਹੈਂਡ ਦਾ ਕੰਮ ਹੈ ਜੀ। ਬਹੁਤ ਸੋਹਣੀ ਆਰਟ ਕੀਤਾ ਹੋਇਆ, ਡਿਜ਼ਾਈਨਿੰਗ ਬਹੁਤ ਟੌਪ ਕਲਾਸ ਆਈ ਹੈ ਜੀ। ਫਰੰਟ ਦਾ ਸਾਰਾ ਪੈਨਲ ਹੈਵੀ, ਪਲੱਸ ਨੈਕ ਦੇ ਉੱਪਰ ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ ਜੀ। Organza ਫੈਬਰਿਕ ਦੇ ਉੱਪਰ ਇਹ ਤਿਆਰ ਹੋਇਆ ਸੂਟ ਜੀ। ਕਾਫੀ ਅੱਛੀ ਲੁੱਕ ਵਾਲਾ ਸੂਟ ਹੈ। ਪਲੱਸ ਇਹਦੀ ਬਾਟਮ ਤੇ ਵੀ ਵਰਕ ਆਇਆ ਜੀ, ਪ੍ਰੋਪਰ ਥ੍ਰੈਡ ਦਾ ਕੰਮ ਆਇਆ ਜੀ ਬਾਟਮ ਦੇ ਉੱਪਰ। ਪਲੱਸ ਦੁਪੱਟਾ ਚੈੱਕ ਕਰੋ, organza ਤੇ ਦੁਪੱਟਾ ਆਇਆ ਜੀ। ਚੈੱਕ ਕਰੋ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਸੈਂਟਰ 'ਚ ਵੀ ਲੈਸ ਦਾ ਕੰਮ ਕੀਤਾ ਹੋਇਆ ਜੀ। ਕਾਫੀ ਅੱਛੀ ਲੁੱਕ ਦੇ ਰਿਹਾ ਸੂਟ। ਇਹਦੇ ਵਿੱਚ ਤਿੰਨ ਕਲਰ ਆਏ ਆ ਜੀ ਆਪਣੇ ਕੋਲੇ। ਅੰਡਰਈ ਦੇ ਨਾਲ ਪਰਪਲ ਦੀ ਮੈਚਿੰਗ ਆਈ ਹੈ ਜੀ। ਕਾਫੀ ਵਧੀਆ ਲੁੱਕ ਦਾ ਸੂਟ ਆਇਆ ਹੈ। ਪਲੱਸ ਮਜੰਟਾ ਸ਼ੇਡ ਦੇ ਨਾਲ ਰਾਇਲ ਬਲੂ ਲੁੱਕ ਆਈ ਹੈ ਜੀ। ਬਿਲਕੁਲ ਡਿਫਰੈਂਟ ਆਈਟਮ ਲਾਂਚ ਕੀਤੀ ਹੈ ਜੀ, ਆਪਣੇ ਕੋਲੇ ਬਿਲਕੁਲ ਹਾਜ਼ਰ ਹੈ ਜੀ। ਬਿਲਕੁਲ ਨਵੇਂ ਟ੍ਰੈਂਡ ਦੇ ਵਿੱਚ ਸੂਟ ਆਇਆ ਹੈ। ਇਸ ਤਰ੍ਹਾਂ ਦੀ ਹੋਰ ਡਿਜ਼ਾਈਨਿੰਗ ਲੈਣ ਲਈ ਵਿਜ਼ਿਟ ਕਰੋ ਜੀ ਲੁਹਾਮਾਂ ਵਾਲਿਆਂ ਦਾ ਸ਼ੋਰੂਮ, Veer Handloom Talwandi Bhai. ਸਤਿ ਸ਼੍ਰੀ ਅਕਾਲ ਜੀ।